ਭਾਈ ਮਹਿਕਪ੍ਰੀਤ ਸਿੰਘ ਦਾਸ ਦਾ ਭੁਜੰਗੀ ਹੈ, ਸਾਢੇ ਤੇਰਾਂ ਸਾਲ ਇਹਦੀ ਉਮਰ ਹੈ ਔਰ ਐਤਕੀ ਜੋ ਅੱਠਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਲੰਘਿਆ, ਉਸ ਮੌਕੇ ਤੇ ਇਹਦੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਸੰਪੂਰਨ ਹੋਈ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਤਰਸ ਦੇ ਨਾਲ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਔਰ ਮਹਾਂਪੁਰਖਾਂ ਦੀਆਂ ਅਸੀਸਾਂ ਹਨ। ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖ, ਜਿਵੇਂ ਹੁਣੇ ਬਾਬਾ ਜੀ ਬਚਨ ਕਰਕੇ ਗਏ, ਐਤਵਾਰ ਮਹਾਂਪੁਰਖ ਬੇਰ ਸਾਹਿਬ ਹਾਜ਼ਰੀ ਭਰਦੇ ਤੇ ਭੁਜੰਗੀ ਸਿੰਘ ਮਹਾਂਪੁਰਖਾਂ ਦੇ ਪਾਸ ਪਹੁੰਚਦੇ ਉਸ ਵੇਲੇ, ਤੇ ਜਦੋਂ ਭੋਗ ਦੇ ਸ਼ਲੋਕਾਂ ਤੇ ਸੰਥਿਆ ਪਹੁੰਚੀ ਤੇ ਭੋਗ ਦੇ ਸ਼ਲੋਕ ਮਹਾਂਪੁਰਖਾਂ ਨੇ ਆਪ ਸਰਵਣ ਕੀਤੇ, ਰਾਗਮਾਲਾ ਆਪ ਸਰਵਣ ਕੀਤੀ, ਅਰਦਾਸ ਆਪ ਮਹਾਂਪੁਰਖਾਂ ਨੇ ਆਪਣੀ ਹਾਜ਼ਰੀ ਦੇ ਵਿੱਚ ਸਿੰਘ ਤੋਂ ਕਰਵਾਈ ਤੇ ਸਿਰੋਪਾਓ ਦਿੱਤਾ। ਤੇ ਅੱਗੇ ਪਿੱਛੇ ਵੀ ਮਹਾਂਪੁਰਖ ਸੁਣਦੇ ਰਹਿੰਦੇ ਵੀ ਦੱਸ ਭਾਈ ਹੁਣ ਕਿਹੜਾ ਸ਼ਬਦ ਯਾਦ ਕੀਤਾ, ਤੇ ਮਹਾਂਪੁਰਖਾਂ ਨੂੰ ਗੁਰਬਾਣੀ ਦੇ ਸ਼ਬਦ ਕੰਠ ਕਰਕੇ ਭੁਜੰਗੀ ਸਿੰਘ ਜੋ ਸਿੱਖੀ ਦਾ ਪ੍ਰਚਾਰ ਕਰ ਰਹੇ ਆ। ਸਾਧ ਸੰਗਤ ਜੀ, ਦਾਸ ਨੇ ਬਹੁਤਾ ਕੁਝ ਨਹੀਂ ਕਹਿਣਾ। ਸੋ ਭੁਜੰਗੀ ਸਿੰਘ ਇੱਕ ਕਵਿਤਾ ਜੋ ਇਸ ਸਥਾਨ ਦੇ ਨਾਲ ਸੰਬੰਧ ਰੱਖਦੀ ਹੈ, ਗੁਰਦੁਆਰਾ ਸ੍ਰੀ ਹੱਟ ਸਾਹਿਬ ਦੇ ਨਾਲ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਇੱਥੇ ਤੇਰਾ ਤੇਰਾ ਕਹਿ ਕੇ ਸਭ ਦੀਆਂ ਝੋਲੀਆਂ ਭਰੀਆਂ ਤੇ ਅੱਜ ਵੀ ਭਰ ਰਹੇ ਆ ਤੇ ਭਵਿੱਖ ਵਿੱਚ ਵੀ ਮਹਾਰਾਜ ਨੇ ਭਰਦੇ ਰਹਿਣਾ ਹੈ। ਤੇ ਪ੍ਰੇਮ ਨਾਲ ਆਪਾਂ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰੂ ਕੀ ਸਾਜੀ ਨਿਵਾਜੀ ਹੋਈ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਹਰਿ ਸਾਹਿਬ ਵਿਖੇ ਹਾਜ਼ਰੀ ਭਰ ਰਹੇ ਹਾਂ। ਆਓ ਸਾਰੇ ਪ੍ਰੇਮ ਨਾਲ ਆਖੋ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ।
ਇੱਕ ਵਾਰੀ ਫੇਰ ਆਖੋ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਧਰਮ ਤਰਾਜੂ ਫੜ ਕੇ ਨਾਨਕ ਤੇਰਾ ਤੇਰਾ ਬੋਲ ਰਿਹਾ ਹੈ, ਕੁੱਲ ਧਰਤੀ ਦੀਆਂ ਗੁੱਝੀਆਂ ਪੀੜਾਂ ਦੋ ਨੈਣਾਂ ਵਿੱਚ ਤੋਲ ਰਿਹਾ ਹੈ। ਧਰਮ ਤਰਾਜੂ ਫੜ ਕੇ ਨਾਨਕ ਤੇਰਾ ਤੇਰਾ ਬੋਲ ਰਿਹਾ ਹੈ, ਕੁੱਲ ਧਰਤੀ ਦੀਆਂ ਗੁੱਝੀਆਂ ਪੀੜਾਂ ਦੋ ਨੈਣਾਂ ਵਿੱਚ ਤੋਲ ਰਿਹਾ ਹੈ। ਇਸ ਹਟਵਾਣੀਏ ਪਾਇਆ ਹੈ ਸੁਲਤਾਨਪੁਰੇ ਵਿੱਚ ਹੱਟ ਨਿਆਰਾ, ਜੱਟ ਦੀ ਤਕੜੀ ਸੱਤ ਦੇ ਵਟੜੇ ਤੋਲੀ ਜਾਂਦਾ ਤੋਲਣ ਹਾਰਾ। ਇਸ ਦੀ ਹਟਰੀ ਵਰਗੀ ਕਿਧਰੇ ਹੋਰ ਜਗਤ ਵਿੱਚ ਹਾਟ ਨਹੀਂ ਹੈ, ਨਾ ਕੋਈ ਪਾਸਿੰਗ ਨਾ ਕੋਈ ਵਲਛਲ, ਕੜੀ ਕਟੌਤੀ ਕਾਟ ਨਹੀਂ ਹੈ।
ਸਾਫ਼ ਦਿਲੇ ਦੀ ਕੀ ਕੀਮਤ ਇਸ ਦੁਨੀਆ ਦੀ ਮੰਡੀ ਅੰਦਰ, ਹੰਝੂਆਂ ਦਾ ਮੁੱਲ ਪੈਂਦਾ ਆਖਿਰ ਨਾਨਕ ਦੀ ਤਲਵੰਡੀ ਅੰਦਰ। ਚੰਨ ਤ੍ਰਿਪਤਾ ਮਾਤਾ ਦਾ ਇਹ ਥਾਂ ਥਾਂ ਨੂਰ ਖਿਲਾਰੀ ਜਾਂਦਾ, ਸਤਨਾਮ ਦੀ ਸ਼ੈਬਰ ਲਾ ਕੇ ਜਗਤ ਜਲੰਦਾ ਠਾਰੀ ਜਾਂਦਾ। ਜਿਉਂ ਜਿਉਂ ਇਹਦੇ ਨੂਰੀ ਮੁਖ ਤੇ ਪਿਤਾ ਚਪੇੜਾਂ ਮਾਰੀ ਜਾਂਦਾ, ਤਿਉਂ ਤਿਉਂ ਦੌਲਤ ਇਹ ਭੁੱਖਿਆਂ ਦੇ ਰਾਹਾਂ ਵਿੱਚ ਖਿਲਾਰੀ ਜਾਂਦਾ। ਧਰਮ ਤਰਾਜੂ ਫੜ ਕੇ ਨਾਨਕ ਤੇਰਾ ਤੇਰਾ ਬੋਲ ਰਿਹਾ ਹੈ, ਕੁੱਲ ਧਰਤੀ ਦੀਆਂ ਗੁੱਝੀਆਂ ਪੀੜਾਂ ਦੋ ਨੈਣਾਂ ਵਿੱਚ ਤੋਲ ਰਿਹਾ ਹੈ। ਤੋਲ ਰਿਹਾ ਹੈ ਇਸ ਜਗਤ ਵਿੱਚ ਹਰੀ ਨਾਮ ਦਾ ਜਾਪ ਕਿੰਨਾ ਹੈ, ਸਬਰ ਕਿੰਨਾ ਹੈ, ਜਬਰ ਕਿੰਨਾ ਹੈ, ਪਾਪ ਕਿੰਨਾ ਹੈ। ਤੋਲ ਰਿਹਾ ਹੈ ਉਸ ਚੋਜੀ ਦੇ ਕਿਤਨੇ ਕੁ ਨੇ ਚੋਜ ਨਿਆਰੇ, ਕਿੰਨੀਆਂ ਧਰਤੀਆਂ ਕਿੰਨੇ ਅੰਬਰ ਕਿਤਨੇ ਸੂਰਜ ਚੰਦ ਸਿਤਾਰੇ। ਇੱਕ ਭਿਖਾਰਨ ਦੀ ਪਤ ਲੁੱਟਣ ਕਿਤਨੇ ਪੋਪ ਸ਼ਰਾਬੀ ਹੋਏ, ਉਸ ਦੇ ਬੇਬਸ ਨੈਣਾਂ ਵਿੱਚੋਂ ਕਿਤਨੇ ਅਰਥੂ ਡਿੱਗ ਡਿੱਗ ਮੋਏ। ਇੱਕ ਲਾਲੋ ਦੇ ਲਹੂ ਚ ਹਾਏ ਕਿਤਨੇ ਭਾਗੋ ਪਲ ਜਾਂਦੇ ਨੇ, ਕਿਤਨੇ ਕੁ ਮਜ਼ਦੂਰ ਹੌਕੇ ਰੋਜ਼ ਹਵਾ ਵਿੱਚ ਰਲ ਜਾਂਦੇ ਨੇ। ਕਿੰਨੀਆਂ ਕੁ ਨੇ ਧਰਮੀ ਰੂਹਾਂ ਇਸ ਜਗਤ ਵਿੱਚ ਹੋ ਹੋ ਗਈਆਂ, ਕਿੰਨੇ ਕੁ ਬੰਦਿਆਂ ਦੀਆਂ ਹੱਡੀਆਂ ਸੱਜਣ ਠੱਗ ਦੇ ਖੂਹ ਵਿੱਚ ਪਈਆਂ। ਤੋਲ ਰਿਹਾ ਹੈ ਅੱਜ ਬੰਦੇ ਦਾ ਬੰਦੇ ਦੇ ਨਾਲ ਪਿਆਰ ਕਿੰਨਾ ਹੈ, ਧਰਮ ਧੌਲ ਦੇ ਸਿੰਗਾਂ ਤੇ ਅਕਿਰਤ ਘਣਾ ਦਾ ਭਾਰ ਕਿੰਨਾ ਹੈ। ਧਰਮ ਤਰਾਜੂ ਫੜ ਕੇ ਨਾਨਕ ਤੇਰਾ ਤੇਰਾ ਬੋਲ ਰਿਹਾ ਹੈ, ਕੁੱਲ ਧਰਤੀ ਦੀਆਂ ਗੁੱਝੀਆਂ ਪੀੜਾਂ ਦੋ ਨੈਣਾਂ ਵਿੱਚ ਤੋਲ ਰਿਹਾ ਹੈ। ਹੇ ਧਨਵਾਨੋ, ਕੀ ਪੁੱਛਦੇ ਹੋ ਇਸ ਦੇ ਹੱਟ ਵਿੱਚ ਕੀ ਵਿਕਦਾ ਹੈ? ਲੂਣ ਤੇਲ ਨਾ ਆਟਾ ਵਿਕਦਾ, ਨਾ ਸਬਜ਼ੀ ਨਾ ਕੀ ਵਿਕਦਾ ਹੈ। ਨਾਨਕ ਦੇ ਦਰ ਮੁਕਤੀ ਵਿਕਦੀ, ਰੱਬੀ ਬਾਣੀ ਰੱਬੀ ਬਾਤਾਂ, ਕੂੜ ਕਪਟ ਦੀ ਕੀਮਤ ਕੁਝ ਨਾ, ਉੱਥੇ ਵਿਕਦੀਆਂ ਨਾਮ ਸਗਾਤਾਂ। ਉੱਥੇ ਵਿਕਦੀ ਸੁੰਨ ਸਮਾਧੀ, ਉੱਥੇ ਵਿਕਦੀ ਨਾਮ ਖੁਮਾਰੀ, ਭਗਤੀ ਵਿਕਦੀ ਸ਼ਕਤੀ ਵਿਕਦੀ, ਕਰਾਮਾਤ ਵੀ ਵਿਕਦੀ ਭਾਰੀ। ਉੱਥੇ ਵਿਕਦੇ ਸੱਚੇ ਸੌਦੇ, ਉੱਥੇ ਵਿਕਦੀ ਕਿਰਤ ਨਿਆਰੀ। ਨਾਨਕ ਇੱਕ ਵਪਾਰੀ ਉੱਤੋਂ ਵਾਰ ਦਿਆਂ ਮੈਂ ਲੱਖ ਵਪਾਰੀ। ਉੱਥੇ ਵਿਕਦੀਆਂ ਗੁੱਝੀਆਂ ਰਮਜ਼ਾਂ, ਉੱਥੇ ਵਿਕਦਾ ਭੇਦ ਇਲਾਹੀ, ਉੱਥੇ ਵਿਕਦੇ ਸਿਦਕ ਖਜ਼ਾਨੇ, ਉੱਥੇ ਵਿਕਦੀ ਬੇਪਰਵਾਹੀ। ਉੱਥੇ ਵਿਕਦਾ ਨੂਰ ਅੱਲਾ ਦਾ, ਉੱਥੇ ਵਿਕਦੇ ਨਿਰਮਲ ਦੀਦੇ, ਦਮਾਂ ਦੀ ਲੋੜ ਉੱਥੇ ਕੋਈ ਨਹੀਂ, ਸਿਰ ਦੇਵੇ ਤੇ ਕੋਈ ਖਰੀਦੇ।
ਧਰਮ ਤਰਾਜੂ ਫੜ ਕੇ ਨਾਨਕ ਤੇਰਾ ਤੇਰਾ ਬੋਲ ਰਿਹਾ ਹੈ, ਕੁੱਲ ਧਰਤੀ ਦੀਆਂ ਗੁੱਝੀਆਂ ਪੀੜਾਂ ਦੋ ਨੈਣਾਂ ਵਿੱਚ ਤੋਲ ਰਿਹਾ ਹੈ। ਨਾਨਕ ਦਾ ਰੱਬ ਬੜਾ ਅਨੋਖਾ, ਵਿਸਦਾ ਨੇਕ ਖਿਆਲਾਂ ਉੱਤੇ, ਉਹ ਸ਼ੰਖਾਂ ਦਾ ਸ਼ੋਰ ਨਹੀਂ ਸੁਣਦਾ, ਨਹੀਂ ਵਿਸਦਾ ਘੜਿਆਲਾਂ ਉੱਤੇ। ਉਹ ਦੁਖੀਆਂ ਦੇ ਹੰਝੂਆਂ ਵਿੱਚੋਂ ਗਮ ਦੀਆਂ ਪੀੜਾਂ ਪੁਣ ਲੈਂਦਾ ਹੈ, ਉਹ ਬਾਂਗਾਂ ਦੇ ਬੋਲ ਨਹੀਂ ਸੁਣਦਾ ਪਰ ਗੁੰਗਿਆਂ ਦੀ ਸੁਣ ਲੈਂਦਾ ਹੈ। ਨਾਨਕ ਦਾ ਰੱਬ ਦੁਰਯੋਧਨ ਵੱਲ ਤੱਕ ਕੇ ਕੰਡ ਵਲਾ ਜਾਂਦਾ ਹੈ, ਪ੍ਰੇਮ ਚ ਆ ਕੇ ਬਿਦਰ ਦੇ ਘਰ ਦਾ ਸਾਗ ਅਲੂਣਾ ਖਾ ਜਾਂਦਾ ਹੈ। ਸਿੱਧ ਵੀ ਉੱਥੇ ਸਿੱਧੇ ਹੋ ਗਏ, ਵਲ ਛੱਡ ਗਏ ਵਲੀ ਕੰਧਾਰੀ, ਰਾਖਸ਼ ਉੱਥੇ ਦੇਵਤੇ ਬਣ ਗਏ, ਕੋਹੜੀਆਂ ਆਪਣੀ ਜੋਨ ਸਵਾਰੀ। ਅੱਕ ਤਾਂ ਰੀਠੇ ਮਿੱਠੇ ਹੋ ਗਏ, ਠੱਗਾਂ ਉੱਥੇ ਠੱਗੀ ਵਸਾਰੀ। ਚਾਰ ਚੁਫੇਰੇ ਮੱਕਾ ਫਿਰਿਆ, ਗੁਰੂ ਨਾਨਕ ਦੀ ਕਲਾ ਨਿਆਰੀ। ਅੱਕ ਤਾਂ ਰੀਠੇ ਮਿੱਠੇ ਹੋ ਗਏ, ਠੱਗਾਂ ਉੱਥੇ ਠੱਗੀ ਵਸਾਰੀ। ਚਾਰ ਚੁਫੇਰੇ ਮੱਕਾ ਫਿਰਿਆ, ਗੁਰੂ ਨਾਨਕ ਦੀ ਕਲਾ ਨਿਆਰੀ। ਨਾਨਕ ਦਾ ਰੱਬ ਬੜਾ ਅਨੋਖਾ, ਝੁੱਗੀਆਂ ਵਿੱਚ ਵੀ ਵਸ ਜਾਂਦਾ ਹੈ। ਮਹਿਲ ਦਿਲਾਂ ਵਿੱਚ ਵਹਿੰਦਾ ਹੈ ਤਾਂ ਮਹਿਲ ਦੇਖ ਕੇ ਨੱਸ ਜਾਂਦਾ ਹੈ। ਧਰਮ ਤਰਾਜੂ ਫੜ ਕੇ ਨਾਨਕ ਤੇਰਾ ਤੇਰਾ ਬੋਲ ਰਿਹਾ ਹੈ, ਕੁੱਲ ਧਰਤੀ ਦੀਆਂ ਗੁੱਝੀਆਂ ਪੀੜਾਂ ਦੋ ਨੈਣਾਂ ਵਿੱਚ ਤੋਲ ਰਿਹਾ ਹੈ। ਉਸ ਦਾ ਜੰਜੂ ਬੜਾ ਅਨੋਖਾ, ਵਿਕਦਾ ਨਹੀਂ ਹਰ ਹੱਟ ਸੁਣੀਦਾ। ਦਇਆ ਕਪਾਹ ਸੰਤੋਖ ਸੂਤ ਤੇ ਜਤ ਗੰਢੀ ਸਤ ਵੱਟ ਸੁਣੀਦਾ। ਉਸ ਦੇ ਮੱਕੇ ਮਕਰ ਨਹੀਂ ਹੈ, ਉਸ ਦਾ ਹੋਰ ਈਮਾਨ ਸੁਣੀਦਾ। ਮਿਹਰ ਮਸੀਤ ਤੇ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ ਸੁਣੀਦਾ। ਧਰਮ ਕਰਮ ਦੀਆਂ ਬਾਤਾਂ ਉੱਥੇ ਧਾੜਵੀਆਂ ਦਾ ਧੜਾ ਨਹੀਂ ਹੈ। ਸਭੇ ਸਾਂਝੀ ਵਾਲ ਸਦਾਏ, ਕੋਈ ਛੋਟਾ ਕੋਈ ਬੜਾ ਨਹੀਂ ਹੈ। ਸਾਫ ਦਿਲਾਂ ਦੇ ਸੌਦੇ ਉੱਥੇ ਕੋਈ ਨਹੀਂ ਹੇਰਾ ਫੇਰੀ ਸਾਈਆਂ। ਪ੍ਰੇਮ ਪਟੋਲਾ ਤੈ ਸੋ ਦਿੱਤਾ, ਢਾਕਣ ਕੋ ਪਤ ਮੇਰੀ ਸਾਈਆਂ। ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਉਥੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ ਉਥੇ। ਉਥੇ ਮਾੜਾ ਉਥੇ ਤਗੜਾ, ਉਥੇ ਰੰਕ ਤੇ ਉਥੇ ਰਾਣਾ। ਆਪੋ ਆਪਣਾ ਸਫ਼ਰ ਮੁਕਾ ਕੇ ਆਪੋ ਆਪਣੇ ਘਰ ਨੂੰ ਜਾਣਾ। ਧਰਮ ਤਰਾਜੂ ਫੜ ਕੇ ਨਾਨਕ ਤੇਰਾ ਤੇਰਾ ਬੋਲ ਰਿਹਾ ਹੈ, ਕੁੱਲ ਧਰਤੀ ਦੀਆਂ ਗੁੱਝੀਆਂ ਪੀੜਾਂ ਦੋ ਨੈਣਾਂ ਵਿੱਚ ਤੋਲ ਰਿਹਾ ਹੈ। ਧਰਮ ਤਰਾਜੂ ਫੜ ਕੇ ਨਾਨਕ ਤੇਰਾ ਤੇਰਾ ਬੋਲ ਰਿਹਾ ਹੈ, ਕੁੱਲ ਧਰਤੀ ਦੀਆਂ ਗੁੱਝੀਆਂ ਪੀੜਾਂ ਦੋ ਨੈਣਾਂ ਵਿੱਚ ਤੋਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।